ਆਹ ਵੇਖੋ ਕੀ ਪੀਂਗਾ ਪਈਆਂ ਨੇ ਪਾਸਟਰ ਕਲੋਨੀ ਦੇ ਕੋਲ ਤੁਸੀਂ ਜੋ ਪਾਰਕ ਵੇਖਦੇ ਹੋ ਜਿੱਥੇ ਲੋਕ ਸੈਰ ਕਰਦੇ ਨੇ ਉਸ ਪਾਰਕ ਦੇ ਕੰਡੇ ਦੀਆਂ ਨੇ ਤੇ ਆਹ ਪੁਰਾਣੇ ਰੁੱਖ ਸਾਨੂੰ ਖਬਰਾਂ ਬਣਾਉਣ ਨੂੰ ਮੌਕਾ ਮਿਲ ਜਾਂਦਾ ਤਾਂ ਬਿਜਲੀ ਵਾਲਿਆਂ ਨੂੰ ਕੰਮ ਮਿਲ ਜਾਂਦਾ ਤਾਂ ਲੋਕਾਂ ਨੂੰ ਹੱਸਣ ਦਾ ਮੌਕਾ ਮਿਲ ਜਾਂਦਾ ਇਹ ਇਸ ਕਰਕੇ ਪੁਰਾਣੇ ਰੁੱਖ ਹੈ ਦੇਖੋ ਤੁਸੀਂ ਕਿ ਕੇਵਲ ਕਿਵੇਂ ਲਟਕੀ ਹੋਈ ਆ ਜੇ ਇਸ ਦੇ ਨਾਲ ਖਿੱਚ ਨਾ ਹੁੰਦੀ ਤਾ ਇਹ ਸਾਰੀ ਕੇਬਲ ਟੁੱਟ ਜਾਣੀ ਸੀ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਔਰ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਮਾਸਟਰ ਕਲੋਨੀ ਪਾਰਕ ਦੇ ਕੰਡੇ ਦੀਆਂ ਨੇ ਜੋ ਨਕਾਸੀ ਵਾਲੀ ਪਾਰਕ ਹੈ ਔਰ ਮਾਸਟਰ ਧਿਆਨ ਸਿੰਘ ਜੀ ਦੇ ਘਰ ਦੇ ਕੋਲ ਜੋ ਪਾਰਕ ਹੈ ਉੱਥੋਂ ਦੀਆਂ ਕਿੰਨਾ ਵੱਡਾ ਰੁੱਖ ট্রান্সਫਾਰਮ ਦੇ ਕੋਲ ਕੇਵਲ ਦੇ ਉੱਤੇ ਡਿੱ ਗਿਆ ਔਰ ਕਦੋਂ ਪ੍ਰਸ਼ਾਸਨ ਬਿਜਲੀ ਵਿਭਾਗ ਇੱਥੇ ਪਹੁੰਚੇਗਾ ਆ ਤਸਵੀਰਾਂ ਤੁਸੀਂ ਵੇਖੋ ਔਰ ਲਗਾਤਾਰ ਅਸੀਂ ਇਹੋ ਜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿਣੇ ਆ ਕਿ ਜਿੱਥੇ ਬਿਜਲੀ ਵਿਭਾਗ ਦੇ ਧਿਆਨ ਵਿੱਚ ਆ ਸਕੇ ਔਰ ਜਲਦੀ ਤੋਂ ਜਲਦੀ ਪੁਰਾਣਾ ਰੁੱਖ ਜੋ ਹੈ ਉਹ ਕਟਿਆ ਜਾ ਸਕੇ ਤਾਂ ਜੋ ਬਿਜਲੀ ਦੀਆਂ ਤਾਰਾਂ ਬਸ ਸਕਣ ਕਿੰਨੇ ਪੁਰਾਣੇ ਰੁੱਖ ਇਹ ਹਾਸਾ ਜਿਹੜਾ ਉਹ ਕਰਦੇ ਆ ਕਿੰਨਿਆਂ ਪੁਰਾਣਿਆਂ ਰੁੱਖਾਂ ਨਾਲ ਕਿੰਨੀਆਂ ਬਿਜਲੀ ਦੀਆਂ ਤਾਰਾਂ ਟੁੱਟ ਜਾਂਦੀਆਂ ਨੇ ਕਿਉਂ ਰੱਖੇ ਨੇ ਪੁਰਾਣੇ ਰੁੱਖ ਜੋ ਸੁੱਕੇ ਹੋਏ ਨੇ ਜੋ ਸੜੇ ਹੋਏ ਨੇ ਇੱਥੇ ਤਾਜ਼ੇ ਰੁੱਖ ਲਗਾਉਣੇ ਚਾਹੀਦੇ ਸੀ ਇਹਨੂੰ ਵੱਡ ਦੇਣਾ ਚਾਹੀਦਾ ਸੀ ਲੇਕਿਨ ਸਰਕਾਰਾਂ ਮਹਿਕਮੇ ਪ੍ਰਸ਼ਾਸਨ ਸਭ ਇੱਕੋ ਜਿਹੇ ਆ ਸਾਰੇ ਇਹ 기अवसर ਸੁੱਤੇ ਪਏ ਆ ਮੁੱਖ ਮੰਤਰੀ ਸਾਹਿਬ ਦਾ ਧਿਆਨ ਇਹ ਜਿਹੜਾ ਅਫਸਰशाही ਵੱਲ ਨਹੀਂ ਜਾ ਰਿਹਾ ਔਰ ਅਸੀਂ ਬੇਨਤੀ ਕਰਦੇ ਆ ਕਿ ਇਹ ਜੋ ਰੁੱਖ ਆ ਪੁਰਾਣੇ ਇਹਨਾਂ ਨੂੰ ਵੱਢਿਆ ਜਾਵੇ ਇੱਥੇ ਨਵੇਂ ਰੁੱਖ ਲਗਾਏ ਜਾਣ ਤਾਂ ਜੋ ਇਹਨਾਂ ਕਾਰਨਾਂ ਤੋਂ ਬਚਾਅ ਹੋ ਸਕੇ ਇਹ ਬਿਜਲੀ ਵਿਭਾਗ ਵਾਸਤੇ ਮੁਸੀਬਤ ਦਾ ਪੁਰਾਣੇ ਰੁੱਖ ਔਰ ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਇਸ ਬਾਰੇ ਕਮੈਂਟ ਜਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜਰੂਰ ਕਰਦੇ ਹੋ ਧੰਨ